ਤੋਂ ਬਾਅਦ ਕਿਸੇ ਨੂੰ ਵੋਟ ਮੰਗਣਾ ਨਹੀਂ ਕਿਸੇ ਨੇ ਤੁਹਾਡੇ ਕੋਲ ਆਉਣਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਦਿੱਤੀ ਹੋਈ ਵੋਟ ਇਸ ਕਰਕੇ ਤੁਹਾਡੇ ਘਰਾਂ ਵਿੱਚ ਘੁੰਮਦੇ ਆ, ਸਾਡੇ ਸਾਰੇ ਬਜ਼ੁਰਗਾਂ ਦੇ ਪੈਰੀ ਹੱਥ ਲਾਉਂਦੇ ਆ, ਸਾਡੇ ਬੀਬੀਆਂ ਦੇ ਪੈਰੀ ਹੱਥ ਲਾਉਂਦੇ ਆ, ਕਿਉਂਕਿ ਤੁਹਾਡੇ ਕੋਲ ਪਾਵਰ ਆ। ਜਦੋਂ ਤੁਹਾਡੀ ਪਾਵਰ ਖਤਮ ਹੋ ਗਈ ਤੇ ਇਹਨਾਂ ਨੇ ਦਿੱਲੀ 'ਚ ਬੈਠ ਕੇ ਆਪਣੇ ਮੈਂਬਰ ਪਾਰਲੀਮੈਂਟ ਵੀ ਆਪ ਚੁਣ ਲਿਆ ਕਰਨੇ ਆ, ਤੇ ਉੱਥੇ ਬੈਠ ਕੇ ਇਹਨਾਂ ਨੇ ਐਮਐਲਏ ਵੀ ਆਪਣੇ ਆਪ ਹੀ ਚੁਣ ਲਿਆ ਕਰਨੇ। ਜਿੱਦਾਂ ਅੱਜ ਆਮ ਆਦਮੀ ਪਾਰਟੀ ਨੇ 6 ਰਾਜ ਸਭਾ ਦੇ ਮੈਂਬਰ ਬਣਾਏ, ਜਿਹੜੇ 6 ਦੇ 6 ਰਾਜ ਸਭਾ ਦੇ ਮੈਂਬਰ ਬਣਾਏ ਉਹ ਦਿੱਲੀ ਵਿੱਚ ਬੈਠ ਕੇ ਬਣਾਏ। ਇਸ ਕਰਕੇ ਤੁਹਾਡੇ ਘਰਾਂ ਵਿੱਚੋਂ, ਗਰੀਬ ਘਰਾਂ ਵਿੱਚੋਂ ਕੋਈ ਵੀ ਜਿਹੜਾ ਇਹਨਾਂ ਨੇ ਰਾਜ ਸਭਾ ਦਾ ਮੈਂਬਰ ਨਹੀਂ ਬਣਾਇਆ। ਅਗਰ ਜੇ ਇਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਜਾਂ ਸਰਦਾਰ ਭਗਤ ਸਿੰਘ ਦੀ ਇਹਨਾਂ ਨੇ ਦਫ਼ਤਰਾਂ ਵਿੱਚ ਫੋਟੋ ਲਵਾਈ, ਜੇ ਫੋਟੋ ਲਵਾਈ ਤੇ ਦੱਸੋ ਭਗਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਕਿੰਨੇ ਰਾਜ ਸਭਾ ਦੇ ਮੈਂਬਰ ਨਹੀਂ ਬਣਾਏ? ਕੋਈ ਵੀ ਇੱਕ ਨਹੀਂ ਬਣਾਇਆ। ਇਹਨਾਂ ਦਾ ਜਿਹੜਾ ਕੋਈ ਵੀ ਜਿਹੜਾ ਦਿਖਾਲਣ ਨੂੰ ਹੋਰ ਆ, ਖਾਣ ਨੂੰ ਹੋਰ ਆ। ਇਸ ਕਰਕੇ ਇਹਨਾਂ ਤੋਂ ਆਪਾਂ ਨੂੰ ਬਚਣ ਦੀ ਲੋੜ ਆ। ਜਿੰਨਾ ਬਚ ਕੇ ਚੱਲਾਂਗੇ ਓਨਾ ਹੀ ਵਧੀਆ ਰਵਾਂਗੇ। ਅੱਜ ਆਪਣਾ ਸਮਾਂ ਆਪਣੇ ਕੋਲ ਆ, ਆਪਾਂ ਸਮਾਂ ਨਾ ਖਰਾਬ ਕਰੀਏ। ਜਿਹੜਾ ਆਉਣ ਵਾਲੀ 1 ਤਰੀਕ ਆ, ਉਹਦੇ ਵਿੱਚ ਜਿਹੜੀ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ, ਇੱਕ ਇੱਕ ਆਪਣੀ ਕੀਮਤੀ ਵੋਟ ਪਾ ਕੇ ਚੋਣ ਨਿਸ਼ਾਨ ਹਾਥੀ ਤੇ ਲਾ ਕੇ ਆਪਾਂ ਭੈਣ ਕੁਮਾਰੀ ਮਾਇਆਵਤੀ ਦੇ ਹੱਥ ਮਜ਼ਬੂਤ ਕਰੀਏ ਤੇ ਇੱਥੋਂ ਜਿਹੜਾ ਬਲਵਿੰਦਰ ਕੁਮਾਰ ਜੀ ਨੂੰ ਐਮਪੀ ਬਣਾ ਕੇ ਭੇਜੀਏ, ਉੱਥੇ ਜਾ ਕੇ ਪਾਰਲੀਮੈਂਟ ਵਿੱਚ ਆਪਣੇ ਜਿਹੜੇ ਹੱਕਾਂ ਦੀ ਰਾਖੀ ਕਰ ਸਕੇ, ਆਪਣੀ ਜਿਹੜੀ ਆਵਾਜ਼ ਬੁਲੰਦ ਕਰ ਸਕੇ। ਅੱਜ ਪੰਜਾਬ ਦੀ ਅਸੈਂਬਲੀ ਵਿੱਚ ਬੇਸ਼ੱਕ ਤੁਹਾਡੇ ਕੋਲ ਤੁਹਾਡਾ ਇੱਕੋ ਹੀ ਇੱਕ ਐਮਐਲਏ ਆ, ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਹੁੰਦੀ ਆ ਤੇ ਜਿੰਨੇ ਮੁੱਦੇ ਡਾਕਟਰ ਨਛੱਤਰਪਾਲ ਨੇ ਚੱਕੇ ਆ, ਸਾਡੇ ਹੋਰ ਵੀ ਇਹਦੇ ਨਾਲ ਬਥੇਰੇ ਉੱਥੇ ਜਿੱਤ ਕੇ ਅਸੀਂ ਬੈਠੇ ਆ, ਪਰ ਕੋਈ ਵੀ ਇੱਕ ਮੁੱਦਾ ਜਿਹੜਾ ਕਿਸੇ ਪਾਰਟੀ ਦੇ ਲੀਡਰ ਨੇ ਨਹੀਂ ਚੁੱਕਿਆ, ਕਿਸੇ ਪਾਰਟੀ ਦੇ ਐਮਐਲਏ ਨਹੀਂ ਚੁੱਕਿਆ। ਜੇ ਉੱਥੇ ਐਸੀਆਂ ਦੇ ਜਾਂ ਗਰੀਬਾਂ ਦੇ ਜਿਹੜੇ ਮਸਲੇ ਚੱਕਦੇ, ਉਹ ਸਿਰਫ ਸਾਡਾ ਇੱਕੋ ਯੋਧਾ ਡਾਕਟਰ ਨਛੱਤਰਪਾਲ ਜੀ ਐਮਐਲਏ ਆ। ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਉੱਥੇ ਆਵਾਜ਼ ਬੁਲੰਦ ਕਰਦੇ ਆ। ਆਪਾਂ ਨੂੰ ਇਦਾਂ ਦੇ ਜਿਹੜੇ ਨਿਧੜਕ ਯੋਧੇ ਇੱਥੋਂ ਜਿਤਾ ਕੇ ਭੇਜਣੇ ਚਾਹੀਦੇ ਆ। ਜਦੋਂ ਆਪਾਂ ਇਦਾਂ ਦੇ ਨਿਧੜਕ ਯੋਧੇ ਜਿਤਾ ਕੇ ਭੇਜਾਂਗੇ ਤੇ ਉੱਥੇ ਸਾਡੇ ਹੱਕਾਂ ਦੀ ਵੀ ਗੱਲ ਕਰਨਗੇ, ਸਾਡੇ ਹੱਕਾਂ ਦੀ ਰਾਖੀ ਵੀ ਕਰਨਗੇ। ਜੇ ਆਪਾਂ ਇੱਥੋਂ ਬਲਵਿੰਦਰ ਕੁਮਾਰ ਜੀ ਨੂੰ ਜਿਤਾ ਕੇ ਭੇਜਦੇ ਆ ਤੇ ਪਾਰਲੀਮੈਂਟ ਵਿੱਚ ਖੜ ਕੇ ਸਾਡੇ ਲੋਕਾਂ ਦੇ ਹੱਕਾਂ ਦੀ ਇਹ ਗੱਲ ਕਰਨਗੇ। ਇੰਨਾ ਹੀ ਕਹਿੰਦਾ ਤੁਹਾਤੋਂ ਰਜ਼ਾ ਲੈਣਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਜੈ ਭੀਮ, ਜੈ ਭਾਰਤ।
ਸਾਥੀਓ, ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ
ਉਹ ਧਿਆਨ ਨਾਲ ਜੀ, ਧਿਆਨ ਨਾਲ ਯਾਰ, ਮਾੜਾ ਗਾਂਹ ਨੂੰ ਕਰ ਦੇ ਉਹਨੂੰ ਹੋਰ।
ਨੇਤਾਗਣ ਗੁਰਮੇਲ ਚੁੰਬਰ ਜੀ, ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ। ਸਾਥੀਓ, ਗੱਲ ਮੈਂ ਕਰਦਾ ਚਾਨੀਆਂ ਪਿੰਡ ਦੀ। ਜਦੋਂ ਚਾਨੀਆਂ ਪਿੰਡ ਦੇ ਵਿੱਚ ਪਹਿਲਾਂ ਵੀ ਮੂਵਮੈਂਟ ਦੇ ਵਿੱਚ ਤਾਂ ਸਾਥੀ ਸੀਗੇ, ਪਰ ਛਿੰਦਾ ਚਾਨੀਆਂ ਜੀ ਸਾਨੂੰ 92 ਦੀ ਇਲੈਕਸ਼ਨ 'ਚ ਚੱਲੇ ਔਰ ਅੱਜ ਤੱਕ ਮੂਵਮੈਂਟ ਦੇ ਨਾਲ ਖੜੇ ਆ। ਪੰਜਾਬ ਇੱਕ ਬਹੁਤ ਛੋਟਾ ਸੂਬਾ ਆ, 13 ਸੀਟਾਂ ਆ ਔਰ ਉੱਤਰ ਪ੍ਰਦੇਸ਼ ਜਿਹਨੂੰ ਆਪਾਂ ਯੂਪੀ ਕਹਿੰਦੇ ਆ, ਉਹਦੀਆਂ ਪਹਿਲਾਂ 85 ਸੀਟਾਂ ਹੁੰਦੀਆਂ ਸੀਗੀਆਂ ਔਰ ਕੱਟ ਕੇ ਉੱਤਰਾਂਚਲ ਬਣਾਤਾ, 80 ਸੀਟਾਂ ਉੱਥੇ ਆ। ਇਹ ਪੰਜਾਬ ਦੇ ਖਵਾਸਪੁਰੇ ਤੋਂ ਉੱਠਿਆ ਨੌਜਵਾਨ ਬਾਬੂ ਕਾਂਸ਼ੀ ਰਾਮ ਜੀ, ਜਿਹੜਾ ਉਹ ਵੀ ਨੌਕਰੀ ਕਰ ਰਿਹਾ ਸੀ, ਉਸ ਸਾਡੇ ਰਹਿਬਰ ਨੇ ਉਸ ਧਰਤੀ ਤੇ ਜਾ ਕੇ ਅੰਦੋਲਨ ਦਾ ਬਿਗਲ ਵਜਾਇਆ ਸੀ, ਜਿੱਥੇ ਸਭ ਤੋਂ ਵੱਧ ਦੁਰਦਸ਼ਾ ਸਾਡੀ ਮਾੜੀ ਮਨੂਵਾਦ ਨੇ ਕੀਤੀ ਸੀ। ਇਹ ਇੱਕ ਸੋਚ ਹੁੰਦੀ ਹੈ, ਜੇ ਕੋਈ ਬੰਦਾ ਕਹਿੰਦਾ ਇਕੱਲਾ ਮੈਂ ਕੀ ਕਰ ਸਕਦਾ ਆ, ਉਹ ਵੀ ਇਕੱਲਾ ਹੀ ਤੁਰਿਆ ਸੀ ਤੇ ਕਾਫਲੇ ਬਣ ਗਏ ਸੀ। ਉਹਨੇ ਜੜ੍ਹਾਂ ਪੱਟ ਸਿੱਟੀਆਂ ਉੱਥੋਂ ਮਾੜੇ ਸਿਸਟਮ ਦੀਆਂ, ਚੰਗਾ ਸਿਸਟਮ ਲਿਆਂਦਾ। ਤੁਸੀਂ ਮਾਣ ਸਨਮਾਨ ਨਾਲ ਜ਼ਿੰਦਗੀ ਜੀ ਰਹੇ ਆ ਲੋਕ ਔਰ ਹਰ ਇੱਕ ਉੱਥੇ ਇੱਕ ਕੋਈ ਵੀ ਇਨਸਾਨ ਰਾਜ ਸੱਤਾ ਦੇ ਵਿੱਚ ਹਿੱਸਾ ਲੈਣ ਦੀ ਗੱਲ ਕਰਦਾ ਆ। ਉਹਦਾ ਕਾਰਨ ਕੀ? ਬਾਬੂ ਕਾਂਸ਼ੀ ਰਾਮ ਜੀ ਨੇ ਉਹਨਾਂ ਲੋਕਾਂ ਨੂੰ ਤਿਆਰ ਹੀ ਇੰਨਾ ਕਰ ਦਿੱਤਾ ਸੀ, ਉਹਨਾਂ ਨੂੰ ਚਸਕਾ ਹੀ ਰਾਜ ਕਰਨ ਦਾ ਇੰਨਾ ਪਾ ਦਿੱਤਾ ਸੀ ਕਿ ਜਿਹੜਾ ਚਸਕਾ ਪੰਜਾਬ ਦੇ ਲੋਕਾਂ ਦੇ ਵਿੱਚ ਘੱਟ ਪਾਇਆ ਜਾ ਰਿਹਾ। ਇਸ ਕਰਕੇ ਜਿਹੜੇ ਸਾਥੀ ਸਾਡੇ ਘਰਾਂ 'ਚ ਗਏ ਆ, ਮੈਂ ਦੁਬਾਰਾ ਫਿਰ ਬੇਨਤੀ ਕਰਦਾ ਆ ਕਿ ਤੁਸੀਂ ਆਓ। ਜਦੋਂ ਤੁਹਾਡੇ ਹੱਕ ਖੋਏ ਜਾਂਦੇ ਆ, ਮੈਂ ਤੁਹਾਨੂੰ ਇੱਕ ਮਾੜੀ ਜਿਹੀ ਉਦਾਹਰਨ ਦਿੰਦਾ ਕਿ ਸਾਰਿਆਂ ਨੇ ਸਾਊਥ ਅਫਰੀਕਾ ਦਾ ਨਾਂ ਸੁਣਿਆ ਹੋਣਾ ਆ। ਸਾਊਥ ਅਫਰੀਕਾ ਦੇ ਵਿੱਚ ਗੋਰਿਆਂ ਦੀ ਸਰਕਾਰ ਸੀ ਔਰ ਜਿੰਨੇ ਹੱਕ ਹਕੂਕ ਸੀ ਗੋਰਿਆਂ ਨੇ ਆਪਣੇ ਹੱਥ ਦੇ ਵਿੱਚ ਰੱਖੇ ਸੀ। ਵੋਟ ਆਪਣੇ ਹੱਥ ਦੇ ਵਿੱਚ, ਨੌਕਰੀਆਂ ਆਪਣੇ ਹੱਥ ਦੇ ਵਿੱਚ, ਟਰਾਂਸਪੋਰਟ, ਬਿਜ਼ਨਸ, ਸਾਰਾ ਕੁਝ ਜਿਹੜਾ ਗੋਰਿਆਂ ਨੇ ਆਪਣੇ ਹੱਥ ਰੱਖਿਆ ਸੀ। ਕੋਈ ਜ਼ਮੀਨਾਂ ਜਾਇਦਾਦ ਦੇ ਮਾਲਕ ਉਹ ਮੂਲ ਨਿਵਾਸੀ ਲੋਕ ਨਹੀਂ ਸੀਗੇ। ਜਦੋਂ ਹੌਲੀ ਹੌਲੀ ਕੋਈ ਪੜ੍ਹਦਾ ਆ, ਪੜ੍ਹ ਕੇ ਉਹ ਕਿਤਾਬਾਂ ਪੜ੍ਹਦਾ, ਉਹ ਦੇਖਦਾ ਕਿ ਸਾਡੇ ਲੋਕਾਂ ਦੇ ਤਾਂ ਪੱਲੇ ਹੀ ਕੱਖ ਨਹੀਂਗਾ। ਨੈਲਸਨ ਮੰਡੇਲਾ ਨਾਂ ਦਾ ਇੱਕ ਇਨਸਾਨ ਉੱਥੇ ਉੱਠਿਆ, ਉਹਨੇ ਅੰਗਰੇਜ਼ਾਂ ਦੇ ਵਿਰੁੱਧ ਮੂਵਮੈਂਟ ਖੜੀ ਕੀਤੀ ਕਿ ਭਾਈ ਇਹ ਤਾਂ ਸਾਡੇ ਜਿੰਨੇ ਹੱਕ ਹਕੂਕ ਆ ਇਹ ਖੋਹੀ ਫਿਰਦੇ, ਅਸੀਂ ਤਾਂ ਨੰਗ ਮਲੰਗ ਆ। ਲੋਕ ਉਹਦੇ ਨਾਲ ਜੁੜਨੇ ਸ਼ੁਰੂ ਹੋਏ। ਜਿਸ ਵੇਲੇ ਉਹਦੇ ਨਾਲ ਲੋਕ ਜੁੜਨੇ ਸ਼ੁਰੂ ਹੋਏ, ਉਸ ਇਨਸਾਨ ਨੂੰ ਨਜ਼ਰਬੰਦ ਕਰ ਦਿੱਤਾ। ਦੁਨੀਆ ਦੇ ਬਾਹਰਲੇ ਸਿਸਟਮ ਨਾਲ ਉਹਦਾ ਕੋਈ ਰਾਬਤਾ ਨਹੀਂ ਤੇ ਬਾਹਰਲਿਆਂ ਦਾ ਉਹਦੇ ਨਾਲ ਕੋਈ ਰਾਬਤਾ ਨਹੀਂ। ਆਪਾਂ ਨੂੰ ਤਾਂ ਇੱਥੇ ਤੰਗੀਆਂ ਘੱਟ ਕੱਟਣੀਆਂ ਪੈ। 30 ਸਾਲ ਉਸ ਬੰਦੇ ਨੂੰ ਨਜ਼ਰਬੰਦ ਰੱਖਿਆ ਗਿਆ। 30 ਸਾਲ ਦਾ ਸਮਾਂ ਜ਼ਿੰਦਗੀ ਦਾ ਤੁਹਾਡਾ ਇੱਕ ਬਹੁਤ ਵੱਡਾ ਪੀਰੀਅਡ ਹੁੰਦਾ ਆ। 30 ਸਾਲ ਉਹ ਬੰਦਾ ਨਜ਼ਰਬੰਦ ਰੱਖਿਆ। ਉਹਦੇ ਬਾਅਦ ਉਹਦੀ ਮਿਸਿਜ ਨੇ ਮੂਵਮੈਂਟ ਚਲਾਈ ਕਿ ਭਾਈ ਇਹ ਤੁਹਾਡੇ ਲਈ ਲੜਦਾ ਆ, ਤੁਸੀਂ ਖੜੇ ਹੋਵੋ, ਤੁਹਾਡੀ ਆਜ਼ਾਦੀ ਲਈ ਲੜਦਾ ਆ। ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਸਾਡੇ ਨਾਲ ਆਹ ਧੋਖਾ ਹੋਇਆ ਇੰਨੇ ਚਿਰ ਬਾਅਦ, ਫਿਰ ਜਾ ਕੇ ਕਿਤੇ ਜਦੋਂ ਇੰਟਰਨੈਸ਼ਨਲ ਦਬਾਅ ਪਏ ਆ, ਤਾਂ ਜਾ ਕੇ ਉੱਥੇ ਵੋਟ ਦਾ ਅਧਿਕਾਰ ਮਿਲਿਆ ਆ। ਫਿਰ ਜਾ ਕੇ ਉੱਥੇ ਸਰਕਾਰਾਂ ਚੇਂਜ ਹੋਈਆਂ ਔਰ ਉੱਥੇ ਦੇ ਮੂਲ ਨਿਵਾਸੀ ਲੋਕਾਂ ਨੂੰ ਉਹਨਾਂ ਦੇ ਹੱਕ ਹਕੂਕ ਮਿਲੇ ਆ। ਇਸ ਕਰਕੇ ਅਸੀਂ ਆਪਣੇ ਸਾਥੀਆਂ ਨੂੰ ਇਹੀ ਸਮਝਾਉਂਦੇ ਆ ਕਿ ਜਦੋਂ ਕੋਈ ਸਾਡੇ ਵਿੱਚ ਲੀਡਰ ਆਉਂਦਾ ਆ, ਉਹਦੀ ਗੱਲ ਸਾਨੂੰ ਜ਼ਰੂਰ ਸੁਣਨੀ ਚਾਹੀਦੀ ਆ। ਇਸੇ ਕਰਕੇ ਅਸੀਂ ਅੱਜ ਤੱਕ ਪੰਜਾਬ ਸਟੇਟ ਜਿਹੜੀ ਆ, ਖਾਸ ਕਰਕੇ ਦੁਆਬਾ ਬਹੁਤ ਪੜ੍ਹਿਆ ਲਿਖਿਆ ਏਰੀਆ ਆ ਔਰ ਫਾਈਨੈਂਸ਼ੀਅਲੀ ਵੀ ਮਜ਼ਬੂਤ ਆ। ਚਲੋ ਕੋਈ ਦੁਬਈ ਨੂੰ ਗਿਆ ਆ, ਕੋਈ ਇੰਗਲੈਂਡ, ਅਮਰੀਕਾ, ਕੁਵੈਤ ਨੂੰ ਗਿਆ, ਕਿਤੇ ਗਿਆ ਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਦੋਂ ਤੁਸੀਂ ਆਉਂਦੇ ਆ ਨਾ, ਪੰਡਾਲ ਦੇ ਵਿੱਚ ਵੇਟ ਕਰੋ, ਕੋਈ ਗੱਲ ਨਹੀਂ, ਤੁਹਾਡੇ ਹੱਕਾਂ ਦੀ ਲੜਾਈ ਲੜਨੀ ਹੈ ਨਹੀਂ। ਤੋ ਸਾਥੀਓ, ਮੈਂ ਬੇਨਤੀ ਕਰਦਾ ਕਿ ਜਿਹੜੇ ਚਾਨੀਆਂ ਦੇ ਸਾਥੀ ਆ, ਆ ਜਾਓ, ਬਹਿ ਜਾਓ ਤੇ ਚੰਦ ਮਿੰਟਾਂ ਦੇ ਵਿੱਚ ਆ ਰਹੇ ਬਲਵਿੰਦਰ ਕੁਮਾਰ ਜੀ, ਕੋਈ ਗੱਲਬਾਤ? ਚੰਦ ਮਿੰਟਾਂ ਦੇ ਵਿੱਚ ਆ ਰਹੇ ਆ ਬਲਵਿੰਦਰ ਕੁਮਾਰ ਜੀ। ਔਰ ਮੈਂ ਬੋਬੀ ਜੀ, ਬੋਬੀ ਜੀ ਆ ਜਾਓ, ਆ ਜਾਓ, ਆ ਜਾਓ। ਉਹ ਨਹੀਂ ਭਰਾਵਾ, ਆ ਜਾ, ਸਾਰੇ ਕਹਿੰਦੇ ਆ। ਦੱਸ ਮਹਿੰਦਰਪਾਲ ਨਾਲ, ਮਹਿੰਦਰਪਾਲ ਆਇਆ, ਤੂੰ ਆਇਆ ਯਾਰ।
ਮੈਂ ਮਾੜਾ ਚਾਰਜ ਲਾਉਣਾ ਜਦ ਤੱਕ ਆਉਂਦੇ ਆ ਹਨਾ।
ਮਹਿੰਦਰਪਾਲ ਜੀ ਸਾਡੇ ਬਹੁਤ ਹੀ ਬਜੂਹਾ ਖੁਰਦ ਵਾਲੇ ਬਲਾਕ ਸੰਮਤੀ ਮੈਂਬਰ ਆ, ਬਹੁਤ ਕੰਮ ਕਾਰ ਕੀਤਾ ਜੀ ਇਹਨਾਂ ਸਾਥੀਆਂ ਨੇ।
ਉਹ ਸੁਣਿਆ ਹੀ ਇਹਨਾਂ ਦੇ ਆਪਾਂ ਵਿਚਾਰ, ਚਾਰਜ ਮਾੜੇ ਲਾ ਲਵਾਂ। ਘਰੇ ਲਾਉਣਾ ਕਿਸੇ ਦੇ? ਨਹੀਂ, ਇੱਥੇ ਲਾ ਲੈਣਾ ਉਹਦੇ ਦੁਕਾਨ ਤੇ।
ਚਲੋ ਚੰਦ ਮਿੰਟ ਨਾ ਕੁਛ।
ਜਦ ਤੱਕ ਆਉਂਦੇ ਆ ਚੱਲ ਗਈ ਮੁੜ ਕੇ। ਉਹ ਹੈਗੀ, ਉਹ ਲੀਡ ਹੈ ਨਹੀਂ, ਜਾਂ ਫਿਰ ਲੀਡ ਮਿਲ ਜਾਵੇ, ਜਾਂ ਫਿਰ ਲੀਡ ਮਿਲ ਜਾਵੇ।
ਅੱਜ ਪਿੰਡ ਚਾਨੀਆਂ ਵਿਖੇ
ਪਾਵਰ ਬੈਂਕ ਹੈਗੀ, ਲੀਡ ਨਹੀਂ ਹੈਗੀ ਮੇਰੇ ਕੋਲ।
Valmiki ਮੰਦਿਰ ਦੇ ਨਜ਼ਦੀਕੀ ਸਾਡੇ Valmiki ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਆਪਣੇ ਹੱਕ ਸੱਚ ਦੀ ਲੜਾਈ ਵਾਸਤੇ ਆਪਾਂ ਘਰਾਂ ਤੋਂ ਬਾਹਰ ਨਿਕਲ ਕੇ ਆਪਣੇ ਕੈਂਡੀਡੇਟ ਹਲਕਾ ਲੋਕ ਸਭਾ ਜਲੰਧਰ ਦੇ ਬਲਵਿੰਦਰ ਕੁਮਾਰ ਜੀ ਐਡਵੋਕੇਟ, ਜਿਨ੍ਹਾਂ ਨੇ ਸਾਡੇ ਸਮਾਜ ਦੀ ਦਸ਼ਾ ਦਿਸ਼ਾ ਬਦਲਣੀ ਹੈ, ਤੇ ਉਹ ਚੰਦ ਮਿੰਟਾਂ ਦੇ ਵਿੱਚ ਆਪਣੇ ਕੋਲ ਆ ਰਹੇ ਹਨ।
ਮੈਂ ਲੀਡ ਮੰਗਵਾਉਣਾ ਹਨਾ ਇੱਥੇ ਕਿਸੇ ਦੁਕਾਨ ਤੋਂ। ਮੁੰਡੇ ਨੂੰ ਇੰਨਾ ਯਾਰ ਕੋਈ ਨਹੀਂ। ਮੈਂ ਲਾਲ ਮਾੜੇ ਜੀ। ਇੱਥੇ ਬਲਵਿੰਦਰ ਕੁਮਾਰ ਜੀ ਆ ਰਹੇ ਬਹੁਤ ਜਲਦੀ। ਉਹ ਅਜੇ ਮਾੜੀ ਜਿਹੀ ਉਹ ਲੀਡ ਤਾਂ ਲਈ ਫੜ ਕੇ USB ਵਾਲੀ, ਮੈਂ ਚਾਰਜ ਲਾਉਣੀ ਉਹਦੇ ਆ। ਲੀਡ ਦੀ ਮਾੜੀ ਜੀ ਯਾਰ, ਉਹ USB ਵਾਲੀ, ਉਹ ਇੱਧਰ ਲਾਉਣ ਵਾਲੀ ਸੀ ਟੈਪ ਵਾਲੀ।
ਜਿਸ ਤਰ੍ਹਾਂ ਤੁਹਾਨੂੰ ਅੱਗੇ ਵੀ ਮੈਂ ਕੁਝ ਸ਼ਬਦਾਂ ਦੇ ਵਿੱਚ ਕਹਿ ਗਿਆ ਆ, ਇਹਨਾਂ ਸਰਕਾਰਾਂ ਨੇ ਸਾਡੀ ਸਭ ਤੋਂ ਪਹਿਲਾਂ ਵਿੱਦਿਆ ਖੋਹੀ, ਵਿੱਦਿਆ ਗਈ ਤੇ ਮਤੀ ਗਈ, ਮਤੀ ਗਈ ਤੇ ਗਤੀ ਗਈ, ਗਤੀ ਗਈ ਤੇ ਸ਼ੂਦਰ ਬਣੇ, ਸ਼ੂਦਰ ਬਣੇ ਤੇ ਭਾਈ ਅਸੀਂ ਛੱਪੜਾਂ ਦੇ ਕਿਨਾਰੇ ਜਾਂਦੇ ਆ।
ਦੇਖੀ ਦੇਖੀ ਮਾੜੀ, ਚੱਕ ਲਈ ਭਾਈ। ਦੇਈ ਮਾੜੀ ਜਿਹੀ ਉਹ ਆਪਣੇ ਸੀ ਟੈਪ ਵਾਲੀ ਲੀਡ ਚਾਹੀਦੀ ਆ, ਇਹ ਚ ਪਾਉਣੀ ਆ। ਉਹ ਮੇਰੇ ਕੋਲ ਦੂਸਰੀ ਆ। ਇੱਧਰ ਲਾ ਕੇ ਚਾਰਜਿੰਗ ਲਾਉਣਾ ਇਹਨੂੰ ਮਾੜਾ ਸੀ ਟੈਪ ਵਾਲੀ। ਹਾਂਜੀ, ਮਾੜਾ ਦਿਓ ਮੇਰਾ ਭਰਾ, ਹੁਣੀ ਲੈ, ਫਿਰ ਬੰਦ ਹੋ ਜਾਣਾ ਨਹੀਂ ਤੇ ਮੇਰਾ।
ਸਾਡਾ ਇਹੋ ਜਿਹਾ ਵਤੀਰਾ ਸਰਕਾਰਾਂ ਨੇ ਕਰ ਦਿੱਤਾ ਆ।
ਸਾਥੀ ਬਲਵਿੰਦਰ ਕੁਮਾਰ ਐਡਵੋਕੇਟ ਜਿਹੜੇ ਪਹੁੰਚ ਰਹੇ ਆ pind Chania, ਥੋੜਾ ਲੇਟ ਹੋ ਗਏ ਉੱਦਾਂ ਉਹ ਆ ਰਹੇ ਜੀ।
ਸਾਨੂੰ ਇਸ ਤੋਂ ਸੁਚੇਤ ਹੋਣ ਦੀ ਲੋੜ ਆ। ਜਿਵੇਂ ਸਾਡੀ ਮੌਜੂਦਾ ਸਰਕਾਰ ਨੇ ਦੇਖੋ ਆਪਣੇ ਪੰਜਾਬ ਦੇ ਵਿੱਚ 5-5 7-7 ਮੰਜ਼ਲਾ ਸਰਕਾਰੀ ਹਸਪੀਟਲ ਬਣੇ ਆ, ਤੇ ਸਾਡੀ ਮੌਜੂਦਾ ਸਰਕਾਰ ਨੇ ਇੱਕ ਕਮਰਾ ਖੋਲ ਕੇ ਉੱਥੇ ਆਮ ਪਾਰਟੀ ਦੀ ਕਲੀਨਿਕ ਹਸਪੀਟਲ ਬਣਾਤਾ ਆ, ਜਿੱਥੇ ਸਾਥੀਓ ਕਿ ਇੱਕ ਪਿੰਡ ਦੇ ਵਿੱਚੋਂ, ਮੈਂ ਕਹਿੰਦਾ ਇਲਾਕੇ ਦੇ ਵਿੱਚੋਂ 20 ਮਰੀਜ਼ ਚੱਲ ਜਾਣਾ ਤੇ ਇੱਕ ਕਮਰੇ ਦੇ ਵਿੱਚ 3 ਮਰੀਜ਼ ਹੀ ਦਾਖਲ ਹੋ ਸਕਦੇ ਆ।
ਲਾਈਵ ਜੁੜੇ ਰਹੋ ਜੀ, ਬਲਵਿੰਦਰ ਕੁਮਾਰ ਜੀ ਆ ਰਹੇ ਆ, advocate Balwinder ਕੁਮਾਰ ਜੀ। 200 ਮਿੰਟਾਂ ਵਿੱਚ ਬਹੁਜਨ ਸਮਾਜ ਪਾਰਟੀ ਦੇ ਜਲੰਧਰ ਲੋਕ ਸਭਾ ਤੋਂ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਜੀ ਪਹੁੰਚ ਰਹੇ ਆ। ਲਾਈਵ ਜੁੜੇ ਰਹੋ ਜੀ। ਇੱਥੇ ਬਹਿ ਜਾਓ। ਇੱਥੇ ਬੈਠਣਾ,
ਇਹੋ ਜਿਹੀਆਂ ਹਰਕਤਾਂ ਸਾਡੀਆਂ ਸਰਕਾਰਾਂ ਨੇ ਕੀਤੀਆਂ।
ਹਾਂ ਮੂੰਹ ਕੱਢ ਇਹਨੂੰ,
ਤਾਂ ਜੇ ਅਸੀਂ ਪੜ੍ਹਾਈ ਵੱਲ ਦੇਖੀਏ ਜਾਂ ਆਪਣੀ ਆਪਣੀ ਗਤੀ ਵੱਲ ਦੇਖ ਲਈਏ ਜਾਂ ਆਪਣੀ ਸਿਹਤ ਵੱਲ ਦੇਖ ਲਈਏ ਜਾਂ ਸਾਡੇ ਰੁਜ਼ਗਾਰਾਂ ਵੱਲ ਦੇਖ ਲਈਏ, ਇਹਨਾਂ ਸਰਕਾਰਾਂ ਨੇ ਸਾਨੂੰ ਲੁੱਟਿਆ ਅਤੇ ਕੁੱਟਿਆ।
ਇੱਧਰ ਦੇਖੋ।
ਸਾਨੂੰ 70 ਸਾਲ ਤੋਂ ਅਸੀਂ ਇਹ ਗੱਲ ਨੂੰ ਕਦੀ ਸੋਚ ਹੀ ਨਹੀਂ ਸਕੇ, ਨਾ ਬਾਬਾ ਸਾਹਿਬ ਨੂੰ ਪੜ੍ਹ ਸਕੇ ਆ, ਨਾ ਸਾਹਿਬ ਸ੍ਰੀ ਕਾਂਸ਼ੀ ਰਾਮ ਨੂੰ ਜਾ ਸਕੇ ਆ।
ਕੋਈ ਨਹੀਂ, ਬਸ ਚੱਲ ਗਿਆ। ਇਹ ਚਲਾ USA। ਹਾਂਜੀ, ਚਲਾ ਇੱਕ ਮਿੰਟ, ਫੜਿਓ ਫੜਿਓ, ਆ ਗਿਆ। ਇੱਕ ਮਿੰਟ ਫੜਿਓ।
ਤੇ ਹੁਣ ਮੈਂ ਆਪਣੀਆਂ ਮਾਤਾਵਾਂ, ਭੈਣਾਂ ਅਤੇ ਬਜ਼ੁਰਗਾਂ ਨੂੰ ਇਹ ਇੱਕ ਅਪੀਲ ਕਰਦਾ ਹਾਂ, ਜਿਸ ਦੀ ਸਾਨੂੰ ਕੁਝ ਟਾਈਮ ਲਈ ਬਹੁਤ ਹੀ ਉਤਾਵਲੇ ਸਨ।
ਮੇਰੇ ਤੋਂ ਸੀਗੀ ਪਰ ਦੂਸਰੀ ਸੀਗੀ, ਗੱਲ ਨਹੀਂ ਬਣੀ। ਅੱਗੇ ਲੱਗ ਗਈ, ਬਸ ਛੱਡ ਦੇ, ਮੈਂ ਤੁਹਾਨੂੰ ਦੇਣਾ ਹੈ। ਆ ਮਾੜਾ ਕਰ ਲੈਂਦੇ। ਸਾਥੀਓ, adv. Balwinder kumar ਜੀ ਪਹੁੰਚ ਚੁੱਕੇ ਆ।
ਸਾਡੇ ਹਲਕਾ ਵਿਧਾਨ ਸਭਾ ਲੋਕ ਸਭਾ ਜਲੰਧਰ ਦੇ ਕੈਂਡੀਡੇਟ ਸ੍ਰੀ ਬਲਵਿੰਦਰ ਕੁਮਾਰ ਜੀ ਤੁਹਾਡੇ ਵਿੱਚ ਆ ਪਹੁੰਚੇ ਹਨ।
ਜਲਦੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ ਜੀ। ਪਹੁੰਚ ਗਏ ਆ
ਜੈ ਭੀਮ, ਜੈ ਭਾਰਤ।
ਸਾਡੇ ਵਿੱਚ ਸਾਡੇ ਨੌਜਵਾਨ ਦਿਲਾਂ ਦੀ ਧੜਕਣ adv.
ਸਾਥੀਓ, adv. Balwinder kumar pind Chania ਵਿਖੇ ਪਹੁੰਚ ਚੁੱਕੇ ਆ।
Balwinder Kumar ji ਪਹੁੰਚੇ ਚਾਨੀਆਂ ਦੇ ਵਿੱਚ ਔਰ ਸਾਰੇ ਸਾਥੀ ਸਵਾਗਤ ਕਰਨਗੇ।
ਤੁਸੀਂ ਦੇਖ ਸਕਦੇ ਗੁੜਿਆਂ, ਬਜੂਹਾ, ਚਾਨੀਆਂ ਦੇ ਜਿਹੜੇ ਸਾਥੀ ਪਹੁੰਚੇ ਆ। ਆਓ ਆਪਾਂ adv. Balwinder kumar ਜੀ।
ਜੰਗ ਲੜੋ ਬੇਈਮਾਨਾਂ ਸੇ, ਜੰਗ ਲੜੋ ਬੇਈਮਾਨਾਂ ਸੇ,
ਸਾਥੀਓ, adv. Balwinder kumar ਹਾਂ ਲਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ,
ਜੈ ਭੀਮ। ਸ਼ੇਰਗਿੱਲ ਸਾਹਿਬ, ਕੀ ਹਾਲ? ਠੀਕ ਨੇ ਸਰ? ਐਮਪੀ ਸਾਹਿਬ, ਜੈ ਭੀਮ ਜੀ। ਹੋਰ ਵਧੀਆ? ਓ ਇਦਾਂ ਆ ਵੀ ਆ ਗੱਲਾਂ ਬਾਤਾਂ ਆ। ਸਰ ਜੀ, ਕੀ ਹਾਲ ਹੈ? ਸਰਪੰਚ ਸਾਹਿਬ ਵਧੀਆ ਜੀ।
ਦਾ ਰਾਜ ਬਦਲ ਦਿਓ। ਨੌਜਵਾਨ ਦਿਲਾਂ ਦੀ ਧੜਕਣ,
ਸਾਥੀਓ, ਬਲਵਿੰਦਰ ਕੁਮਾਰ ਦਾ ਦੇਖੋ ਭਰਵਾਂ ਸਵਾਗਤ ਹੋ ਰਿਹਾ। ਹੱਥ ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ।
ਨੌਜਵਾਨ ਦਿਲਾਂ ਦੀ ਧੜਕਣ adv.
ਮਿਲ ਲਓ, ਮਿਲ ਲਓ, ਮਿਲ ਲਓ।
Balwinder Kumar ji ਪਿੰਡ ਚਾਨੀਆਂ ਪਹੁੰਚੇ ਜੋ ਸਾਡੀ ਲੀਡਰਸ਼ਿਪ ਨੂੰ ਸਵਾਗਤ ਕਰਦੀ ਹੋਈ।
ਐਡ ਆਪਣੇ ਐਡਵੋਕੇਟ ਹੀ ਆ। ਮਿਲੋ, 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 ਬੱਚਿਆਂ ਨੂੰ ਮਿਲੋ ਜੀ।
ਬਹੁਤ ਬਹੁਤ ਧੰਨਵਾਦ ਜੋ ਬਹੁਤ ਹੀ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ adv.
ਠੀਕ ਹੈ ਜੀ, ਠੀਕ ਹੈ।
Balwinder kumar ਜੀ ਪਿੰਡ ਚਾਨੀਆਂ ਦੀ ਸਾਰੀ ਸਮੂਹ ਸਾਧ ਸੰਗਤ ਨੂੰ ਮਿਲਣ ਦੇ ਲਈ ਆਏ।
ਸਾਥੀਓ, ਬਹੁਜਨ ਸਮਾਜ ਪਾਰਟੀ ਦੇ ਜਲੰਧਰ ਤੋਂ ਲੋਕ ਸਭਾ ਉਮੀਦਵਾਰ adv.
ਬਹੁਤ ਦੇਰ ਤੋਂ ਇੰਤਜ਼ਾਰ ਸੀ, ਥੋੜੇ ਝੇਲੇ ਇਹਨਾਂ
Balwinder kumar ਪਹੁੰਚ ਚੁੱਕੇ ਆ ਜੀ, ਦੇਖ ਸਕਦੇ।
ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ
ਦੇ ਅੱਜ ਬਿਜ਼ੀ ਹੋ ਗਏ ਸੀ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਉਹਨਾਂ ਦੇ ਨਾਲ ਸਾਡੇ ਜਗਦੀਸ਼ ਸ਼ੇਰਪੁਰੀ ਜੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ,
ਤਖਤ ਬਦਲ ਦਿਓ, ਤਾਜ ਬਦਲ ਦਿਓ।
ਉੱਪਰ ਆ ਜਾਓ।
ਰਾਜ ਬਦਲ ਦਿਓ,
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਨਿਕਲੋ ਬਾਹਰ ਮਕਾਨਾਂ ਸੇ,
ਜੰਗ ਲੜੋ ਬੇਈਮਾਨਾਂ ਸੇ,
ਨਿਕਲੋ ਬਾਹਰ ਮਕਾਨਾਂ ਸੇ।
ਜੰਗ ਲੜੋ ਬੇਈਮਾਨਾਂ ਸੇ।
ਤੁਸੀਂ ਖੜ ਜਾਓ ਨਾ, ਅੱਗੇ ਚੱਲੋ।
ਸਾਥੀਓ, ਮੈਂ ਚਾਨੀਆਂ ਦੇ ਸਮੂਹ ਸੰਗਤ ਨੂੰ ਬੇਨਤੀ ਕਰਦਾ, ਬੀਬੀਆਂ ਅਮਰ ਰਹੇ,
ਭਾਈ, ਸ਼ੁਕਰ ਹੈ ਤੁਹਾਡੇ ਦਰਸ਼ਨ ਹੋ ਗਏ ਮਹਾਰਾਜ।
Valmiki ਸ਼ਕਤੀ, Valmiki ਸ਼ਕਤੀ।
ਅਮਰ ਰਹੇ, ਅਮਰ ਰਹੇ। ਓਕੇ ਓਕੇ, ਅੱਛਾ ਬਲਵਿੰਦਰ ਜੀ, ਹਾਂਜੀ, ਸਾਡੇ ਸਾਥੀ ਥੋੜੇ ਜਿਹਾ ਲੇਟ ਬਹੁਤ ਆ ਔਰ ਮੈਂ ਚਾਨੀਆਂ ਦੀ ਸਮੂਹ ਸੰਗਤ ਨੂੰ ਬੇਨਤੀ ਕਰਦਾ ਕਿ ਬਲਵਿੰਦਰ ਜੀ ਬਹੁਤ ਕੀਮਤੀ ਸਮਾਂ ਕੱਢ ਕੇ ਆਏ ਔਰ ਤੁਹਾਡੇ ਨਾਲ ਰੂਬਰੂ ਹੋ ਰਹੇ ਨੇ Balwinder Kumar ji, ਨੌਜਵਾਨ ਦਿਲਾਂ ਦੀ ਧੜਕਣ।
ਭਾਈ, ਪਾਣੀ ਤਾਂ ਦਿਓ ਯਾਰ ਉਹਨਾਂ ਨੂੰ, ਕਿੱਥੇ ਗਏ ਭਾਈ? ਪਰ ਭਾਈ, ਪਾਣੀ ਤਾਂ ਪਿਲਾਓ ਉਹਨਾਂ ਨੂੰ। ਉਹਨਾਂ ਨੂੰ ਕਹੋ ਸੀਟ ਹੈ C tap. ਨਹੀਂ, ਮਾਈਕ ਹੈਗਾ।
Valmiki ਸ਼ਕਤੀ
ਹੈਗਾ ਵਾਇਰਲੈਸ ਹੀ ਆ, ਆਪਾਂ ਲੈਣੇ ਬਾਅਦ 'ਚ, ਬਾਅਦ 'ਚ ਲੈਣੇ।
ਅਮਰ ਰਹੇ। ਬਲਵਿੰਦਰ ਜੀ ਨੂੰ ਮੈਂ ਬਹੁਤ ਸਾਦਗੀ 'ਚ ਦੇਖਿਆ ਤੇ ਮੈਂ ਬਲਵਿੰਦਰ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਬਲਵਿੰਦਰ ਜੀ, ਜਿੱਦਣ ਤੁਸੀਂ ਜਿੱਤ ਕੇ ਆਏ ਉਦੋਂ ਵੀ ਏਦਾਂ ਹੀ ਸਾਦਗੀ ਰੱਖੋਗੇ?
ਆਹੋ ਆਹੋ, ਉਹ ਹੈ ਨਹੀਂ। ਅੱਛਾ ਹਾਂ, ਲਾ ਦੋ, ਤੁਹਾਡੇ ਕੋਲ ਦੂਸਰਾ ਹੈ। ਅੱਛਾ ਅੱਛਾ,
ਬਿਲਕੁਲ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ।
ਲਓ ਜੀ, ਸਾਥੀ ਸਾਹਿਬ ਬਹੁਤ ਕੀਮਤੀ ਸਮਾਂ ਕੱਢ ਕੇ ਆਏ ਆ ਤੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਸੰਬੋਧਨ ਕਰਨਗੇ। ਬੈਠ ਜਾਓ ਸਾਥੀਓ ਸਾਰੇ, ਬੇਨਤੀ ਆ।
ਆਹ ਹੁਣ ਲਾਉਣੀ ਪਊਗੀ ਮੈਨੂੰ ਆਹ ਪਾਵਰ ਬੈਂਕ ਤੇ ਯਾਰ, ਕੰਮ ਹੋਇਆ ਹੀ ਥੋੜੀ ਆ, 14 ਸੈਂਟੀ ਚੱਲ ਲਿਆ ਲਿਆ ਲਿਆ,
ਬਹੁਤ ਹੀ ਸਤਿਕਾਰਯੋਗ ਸਾਡੀ ਪਾਰਟੀ ਦੇ ਸੀਨੀਅਰ ਆਗੂ ਛਿੰਦਾ ਚਾਨੀਆਂ ਜੀ, ਬੌਬੀ ਜੀ, ਬਲਵੀਰ ਜੀ, ਹੋਰ ਸਾਰੇ ਸਤਿਕਾਰਯੋਗ ਇਲਾਕੇ ਦੇ ਸਾਥੀ ਗੁਰਮੀਤ ਜਿੰਦਾ ਜੀ, ਗੁਰਮੀਤ ਉਮਰ ਜੀ, ਜਗਦੀਸ਼ ਸ਼ੇਰਪੁਰੀ ਜੀ।
ਜੇ ਤੇ ਮੇਰੇ ਪਾਸ ਲਾ ਦੋ, ਵਧੀਆ ਆਵਾਜ਼ ਆ ਜੂ ਹਨਾ। ਛੱਡ ਦੇ, ਆਹੇ ਲਾਉਣੀ ਨਾ ਇੱਧਰ, ਛੱਡ ਲਾ ਦੇ ਉੱਧਰ ਜਾ ਕੇ।
ਇੰਤਜ਼ਾਰ ਕਰਦੇ ਆ ਔਰ ਬੰਦਿਆਂ ਨੇ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਤੇ ਇੰਤਜ਼ਾਰ ਕਰਕੇ ਚਲੇ ਗਏ। ਪਰ ਤੁਸੀਂ ਆਪ ਹੀ ਹੁਣ ਸਾਰਿਆਂ ਨੂੰ ਸਮਝਾ ਲੈਣਾ, ਕਿਉਂਕਿ ਮੀਟਿੰਗਾਂ ਇੰਨੀਆਂ ਕੁ ਸੀਗੀਆਂ, ਕਈ ਵਾਰ ਸਾਡੇ ਤੋਂ ਵੀ ਲੋੜ ਨਾਲ ਜ਼ਿਆਦਾ ਸਮਾਂ ਅਸੀਂ ਵੀ ਲੈ ਲਈਦਾ। ਪਰ ਮੇਰੀ ਤੁਹਾਨੂੰ ਇਹ ਪਹਿਲਾਂ ਤਾਂ ਤੁਹਾਨੂੰ ਮੈਂ ਸਲੂਟ ਕਰਦਾ ਸਾਰਾ, ਕਿਉਂਕਿ ਛਿੰਦਾ ਚਾਨੀਆਂ ਜੀ, ਹੋਰ ਸਾਡੀ ਸਾਰੀ nakodar ਦੀ ਲੀਡਰਸ਼ਿਪ ਆ, ਤੁਸੀਂ ਬਹੁਤ ਲੰਬਾ ਸਮਾਂ ਲੋਕਾਂ ਦੇ ਹੱਕਾਂ ਦੇ ਲਈ ਸੰਘਰਸ਼ ਕੀਤਾ। ਇਸ ਕਰਕੇ ਮੈਂ ਬੈਠਾ ਬੈਠਾ ਗੱਡੀ ਸੋਚਦਾ ਸੀ ਬਈ ਇਹ ਬਾਬਾ ਸਾਹਿਬ ਦੇ ਵਿਚਾਰਾਂ ਤੇ Sahib Kanshi Ram ji ਦੀ ਬਹੁਤ ਵੱਡੀ ਦੇਣ ਆ ਵੀ ਜਿਹੜਾ ਉਹਨਾਂ ਨੇ ਪੂਰੇ ਦੇਸ਼ ਵਿੱਚ ਸਾਨੂੰ ਜਥੇਬੰਦ ਕਰਕੇ ਬਹੁਜਨ ਸਮਾਜ ਪਾਰਟੀ ਬਣਾਈ, ਔਰ ਉਹਨਾਂ ਦੇ ਨਾਲ ਭੈਣ ਜੀ ਤੁਰੇ, ਉਹਨਾਂ ਦੀ ਅਗਵਾਈ 'ਚ ਅੱਜ ਅਸੀਂ ਤੁਰ ਰਹੇ ਹਾਂ, ਔਰ ਉਹਨਾਂ ਦੀ ਅਗਵਾਈ 'ਚ ਹਜ਼ਾਰਾਂ ਲੱਖਾਂ ਲੋਕ ਆ ਜਿਨ੍ਹਾਂ ਨੇ ਲਗਾਤਾਰ ਸਮਾਜ ਦੇ ਹੱਕਾਂ ਲਈ ਕੰਮ ਕੀਤਾ। ਉਹਦੇ ਵਿੱਚ ਉਮਰ ਸਾਹਿਬ ਆ, ਸਾਡੇ ਸ਼ੇਰਪੁਰੀ ਜੀ ਆ, ਆਪਣੇ ਛਿੰਦਾ ਚਾਨੀਆਂ ਜੀ ਆ, ਸਾਰੇ ਜਿੰਨੇ ਹੈਗੇ, ਮਹਿੰਦਰਪਾਲ ਜੀ ਆ, ਵੀ ਹਜ਼ਾਰਾਂ ਲੱਖਾਂ ਜਿਹੜੇ ਲੋਕ ਆ, ਵੀ ਤੁਹਾਨੂੰ ਸਾਰਿਆਂ ਨੂੰ ਸਲੂਟ ਆ ਵੀ ਤੁਸੀਂ ਇੱਕ ਸਾਨੂੰ ਮੰਚ ਬਣਾ ਕੇ ਦਿੱਤਾ ਜਿਹਦੇ ਤੇ ਅੱਜ ਅਸੀਂ ਬਹੁਜਨ ਸਮਾਜ ਦੀ ਨਵੀਂ ਪੀੜ੍ਹੀ ਆਪਣੇ ਗੱਲ ਰੱਖਣ ਦੇ ਲਈ ਅਸੀਂ ਕਾਬਲ ਹੋਏ ਹਾਂ। ਇਸ ਕਰਕੇ ਪਹਿਲਾਂ ਤਾਂ ਇਸ ਗੱਲ ਦਾ ਸਲੂਟ ਆ। ਜੇ ਆਪਣੀ ਪਾਰਟੀ ਨਾ ਹੁੰਦੀ ਤਾਂ ਮੈਂ ਪਹਿਲਾਂ ਵੀ ਇੰਟਰਵਿਊ 'ਚ ਗੱਲ ਕਰਦਾ ਹੁੰਦਾ ਵੀ ਸਾਡੀ ਵੋਟ ਦੀ ਵੀ ਕੋਈ ਵੈਲਿਊ ਨਹੀਂ ਰਹਿਣੀ ਸੀ। ਜੇ ਸਾਡੀ ਵੋਟ ਦੀ ਕੋਈ ਵੈਲਿਊ ਬਣੀ ਆ ਤੇ ਬਹੁਜਨ ਸਮਾਜ ਪਾਰਟੀ ਕਰਕੇ ਬਣੀ ਆ। ਜੇ ਆਪਣੀ ਪਾਰਟੀ ਨਾ ਬਣੀ ਹੁੰਦੀ ਤਾਂ ਜਿਹੜੀਆਂ ਸਥਾਪਿਤ ਪਾਰਟੀਆਂ ਜਿਹੜੀਆਂ ਸਾਡੇ ਖਿਲਾਫ ਕੰਮ ਕਰਦੀਆਂ, ਉਹਨਾਂ 'ਚੋਂ ਸਾਨੂੰ ਇੱਕ ਚੁਣਨੀ ਪਿਆ ਕਰਨੀ।
ਜੇ ਨਾ ਵੀ ਵੋਟ ਪਾਉਣ ਜਾਂਦੇ ਤਾਂ ਵੀ ਸਾਡੇ ਖਿਲਾਫ ਹੀ ਪਾਰਟੀਆਂ ਦੀ ਚੋਣ ਹੋਣੀ ਸੀ, ਜੇ ਅਸੀਂ ਪਾ ਦਿੰਦੇ ਤਾਂ ਵੀ ਸਾਡੇ ਖਿਲਾਫ ਹੀ ਚੋਣ ਹੋਣੀ ਸੀਗੀ। ਇਸ ਕਰਕੇ ਸਾਡੀ ਵੋਟ ਨੂੰ ਜੇ ਕੋਈ ਅਰਥ ਮਿਲਿਆ ਤੇ ਬਹੁਜਨ ਸਮਾਜ ਪਾਰਟੀ ਕਰਕੇ ਮਿਲਿਆ। ਬਹੁਜਨ ਸਮਾਜ ਪਾਰਟੀ ਕਰਕੇ ਸਾਨੂੰ ਉਹ ਜਿਹੜੀਆਂ ਪਾਰਟੀਆਂ, ਚਾਹੇ ਕਾਂਗਰਸ ਆ ਚਾਹੇ ਬੀਜੇਪੀ ਆ, ਵੀ ਇਹਨਾਂ ਪਾਰਟੀਆਂ ਨੂੰ ਰੱਦ ਕਰਨ ਦਾ ਮੌਕਾ ਮਿਲਿਆ ਤੇ ਸਾਡੇ ਕੋਲ, ਕਿਉਂਕਿ ਸਾਡੇ ਕੋਲ ਬਦਲ ਆ ਗਿਆ ਸੀ। ਇਸ ਕਰਕੇ ਬਹੁਤ ਵੱਡੀ ਸਾਰਿਆਂ ਦੀ ਤੁਹਾਡੀ ਦੇਣ ਆ। ਔਰ ਇੱਕ ਉਮੀਦਵਾਰ ਹੋਣ ਦੇ ਨਾਤੇ, ਜਿਸ ਤਰ੍ਹਾਂ ਭਾਜੀ ਸ਼ਿੰਦਾ ਜੀ ਨੇ ਗੱਲ ਕੀਤੀ, ਇੱਕ ਉਮੀਦਵਾਰ ਹੋਣ ਦੇ ਨਾਤੇ ਜਾਂ ਇਸ ਸਮਾਜ ਦਾ, ਇਸ ਸੁਸਾਇਟੀ ਦਾ ਮੈਂਬਰ ਹੋਣ ਦੇ ਨਾਤੇ ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਵੀ ਅਸੀਂ ਆਪਣੇ ਲੋਕਾਂ ਦੀ ਜ਼ਿੰਦਗੀ 'ਚ ਕਿਤੇ ਕੰਮ ਆ ਸਕੀਏ। ਵੋਟਾਂ ਦਾ ਤਾਂ ਅੱਜ ਸਮਾਂ ਆਇਆ, ਜਦੋਂ ਮੈਂ 12 'ਚ ਆਇਆ ਸੀ ਉਦੋਂ ਕੋਈ ਵੋਟਾਂ ਨਹੀਂ ਸੀਗੀਆਂ। ਤੇ ਉਦੋਂ ਜਦੋਂ ਮੈਂ ਨੌਕਰੀ ਛੱਡੀ, ਮੈਂ ਹਿੰਦੁਸਤਾਨ ਟਾਈਮਸ ਤੋਂ ਮੈਂ ਪੱਤਰਕਾਰ ਹੁੰਦਾ ਸੀ, ਰਾਸ਼ਟਰੀ ਪੱਧਰ ਦੀ ਅੰਗਰੇਜ਼ੀ ਅਖਬਾਰ ਆ ਤੇ ਬਹੁਤ ਘੱਟ ਬੰਦੇ ਆਪਣੇ ਜਿਹੜੇ ਉਸ ਪੱਧਰ ਤੇ ਜਾਂਦੇ ਆ। ਪਰ ਜਦੋਂ ਅਸੀਂ 7-8 ਸਾਲ ਕੰਮ ਕੀਤਾ ਤੇ ਮੈਂ ਮਹਿਸੂਸ ਕੀਤਾ ਵੀ ਅਸੀਂ ਅਖਬਾਰਾਂ 'ਚ ਕੰਮ ਤਾਂ ਜ਼ਰੂਰ ਕਰਦੇ ਹਾਂ, ਪਰ ਬਹੁਤੇ ਮਸਲੇ ਇੱਦਾਂ ਦੇ ਆ ਜਿਹੜੇ ਕਿਤੇ ਸੁਰਖੀਆਂ 'ਚ ਨਹੀਂ ਆਉਂਦੇ। ਫਿਰ ਅਸੀਂ ਇਹ ਸੋਚਿਆ ਵੀ ਕੋਈ ਇਹਨਾਂ ਲੋਕਾਂ ਪ੍ਰਤੀ ਕੋਈ ਲੋਕ ਪੱਖੀ ਅਸੀਂ ਅਖਬਾਰ ਮੀਡੀਆ ਸ਼ੁਰੂ ਕਰੀਏ ਜਿਹੜਾ ਇਹਨਾਂ ਮੁੱਦਿਆਂ ਨੂੰ ਸੈਂਟਰ 'ਚ ਲਿਆ ਸਕੇ। ਇਸ ਕਰਕੇ ਮੈਂ ਉਦੋਂ ਉਹ ਨੌਕਰੀ ਛੱਡੀ ਤੇ ਅਸੀਂ ਇੱਕ ਪਾਰਟੀ ਪੱਖੀ ਮੀਡੀਆ ਸ਼ੁਰੂ ਕੀਤਾ। ਤੇ ਪਰ ਉਦੋਂ ਕੋਈ ਇਲੈਕਸ਼ਨ ਨਹੀਂ ਸੀਗੇ। ਤੇ ਜਦੋਂ 14 'ਚ ਮੈਂ ਪਾਰਟੀ ਦਾ ਮੀਡੀਆ ਇੰਚਾਰਜ ਬਣਿਆ, ਉਦੋਂ ਮੈਨੂੰ ਸਰਕਾਰੀ ਨੌਕਰੀ ਮਿਲੀ ਤੇ ਅਸੀਂ ਉਹ ਵੀ ਛੱਡੀ। ਉਦੋਂ ਵੀ ਕੋਈ ਚੋਣਾਂ ਨਹੀਂ ਸੀਗੀਆਂ, ਨਾ ਸਾਨੂੰ ਇਹ ਪਤਾ ਸੀ ਵੀ ਕਦੀ ਅਸੀਂ ਇਲੈਕਸ਼ਨ ਲੜਨੇ ਆ, ਕਦੀ ਸਾਨੂੰ ਟਿਕਟ ਮਿਲਣੀ। ਜਿਹੜੀ ਨੌਕਰੀ ਛੱਡੀ, ਦੋ ਨੌਕਰੀਆਂ ਛੱਡੀਆਂ, ਉਹ ਸਿਰਫ ਇਸ ਕਰਕੇ ਛੱਡ ਕੇ ਆਏ ਵੀ ਇੱਕ ਸਮਾਜ ਦੇ ਲੋਕਾਂ ਪ੍ਰਤੀ ਸਾਡੀ ਜ਼ਿੰਮੇਵਾਰੀ ਬਣਦੀ ਆ ਵੀ ਜੇ ਅਸੀਂ ਪੜ੍ਹ ਲਿਖ ਗਏ ਆ, ਬਾਬਾ ਸਾਹਿਬ ਦੇ ਦਿੱਤੇ ਹੱਕਾਂ ਕਰਕੇ ਅਸੀਂ ਪੜ੍ਹ ਲਿਖ ਗਏ ਆ, ਸਾਡੇ ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ ਮਿਲ ਗਈਆਂ, ਤੇ ਸਾਡਾ ਇਹ ਫਰਜ਼ ਬਣਦਾ ਵੀ ਜਿਹੜੇ ਲੋਕ ਇਸ ਪ੍ਰਬੰਧ ਕਰਕੇ ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ, ਉਸ ਤੋਂ ਬਾਅਦ ਬੀਜੇਪੀ ਆ ਗਈ, ਵੀ ਜਿਹੜੇ ਲੋਕ ਇਸ ਪ੍ਰਬੰਧ ਕਰਕੇ ਮੁਸ਼ਕਲਾਂ ਝੇਲ ਰਹੇ ਆ, ਅਸੀਂ ਉਹਨਾਂ ਲੋਕਾਂ ਦੇ ਨਾਲ ਖੜੇ ਹੋਈਏ ਤੇ ਉਹਨਾਂ ਦੇ ਕਿਤੇ ਨਾ ਕਿਤੇ ਮਦਦਗਾਰ ਸਾਬਤ ਹੋ ਸਕੀਏ। ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਇਸ ਅਰਥ ਆਵੇ ਵੀ ਜਿਹੜੇ ਲੋਕ ਮੁਸ਼ਕਲਾਂ 'ਚ ਫਸਾਏ ਹੋਏ ਆ, ਜਿਹੜੇ ਲੋਕ ਇਸ ਪ੍ਰਬੰਧ ਨੇ ਬਹੁਤ ਗੰਭੀਰ ਮਸਲਿਆਂ 'ਚ ਉਲਝਾ ਕੇ ਰੱਖੇ ਆ, ਜੱਦੋ ਜਹਿਦ ਵਿੱਚ ਉਲਝਾ ਕੇ ਰੱਖੇ ਹੋਏ ਆ, ਅਸੀਂ ਕਿਸੇ ਢੰਗ ਨਾਲ ਤੁਰੀਏ ਤੇ ਉਹਨਾਂ ਦੀ ਜ਼ਿੰਦਗੀ ਸੁਖਾਲੀ ਕਰਨ ਵਿੱਚ ਕਿਤੇ ਨਾ ਕਿਤੇ ਅਸੀਂ ਮਦਦਗਾਰ ਸਾਬਤ ਹੋ ਸਕੀਏ, ਸਾਡੀ ਜ਼ਿੰਦਗੀ ਸਮਾਜ ਦੇ ਕਿਸੇ ਕੰਮ ਆ ਸਕੇ, ਸਾਡੀ ਜਿਹੜੀ ਪੜ੍ਹਾਈ ਆ ਉਹ ਇਹਨਾਂ ਲੋਕਾਂ ਦੇ, ਸਾਡੇ ਸਮਾਜ ਦੇ ਕਿਤੇ ਕੰਮ ਆ ਸਕੇ। ਤੇ ਇਸ ਕਰਕੇ ਜਦੋਂ ਅਸੀਂ ਤੁਰੇ ਸੀਗੇ, ਅਸੀਂ ਕਦੀ ਵੀ ਇਲੈਕਸ਼ਨ ਲੜਨ ਲਈ ਸਾਨੂੰ ਸੋਚਿਆ ਨਹੀਂ ਸੀ ਵੀ ਅਸੀਂ ਇਹ ਨਾ ਅੱਜ ਵੀ ਹੈਗਾ ਕੋਈ ਵੀ ਆਹ ਫਾਇਦਾ ਹੋ ਜਾਣਾ।
ਇੱਕ ਵਾਰ ਮੇਰੇ ਮਨ 'ਚ ਫਾਇਦਾ ਹੋ ਗਿਆ, ਮੈਨੂੰ ਬਾਅਦ 'ਚ ਬਹੁਤ ਅਫਸੋਸ ਹੋਇਆ ਵੀ ਯਾਰ ਇਹ ਮਨ 'ਚ ਕਿਸੇ ਢੰਗ ਦੀ ਭਟਕਣ ਨਹੀਂ ਲਿਆਉਣੀ, ਮਨ 'ਚ ਕਿਸੇ ਢੰਗ ਦਾ ਲਾਲਚ ਨਹੀਂ ਲਿਆਉਣਾ। ਇਸ ਕਰਕੇ ਆਪਣੇ ਆਪ ਨੂੰ, ਆਪਣੇ ਕਰੈਕਟਰ ਨੂੰ ਪ੍ਰੂਵ ਕਰਨ ਲਈ ਜਦੋਂ ਸਾਡੇ ਕੋਲ ਵੱਡੇ ਆਫਰ ਵੀ ਆਏ ਦੇਸ਼ ਦੀ ਸੰਸਦ 'ਚ ਜਾਣ ਦੇ ਲਈ, ਇੱਦਾਂ ਦੇ ਮੌਕੇ ਆਉਂਦੇ ਨਹੀਂ ਕਿਸੇ ਕੋਲ। ਜਦੋਂ 100% ਸ਼ੋਰ ਹੋਵੇ ਵੀ ਤੁਸੀਂ ਚੋਣ ਲੜਨੀ ਆ ਤੇ ਤੁਸੀਂ ਦੇਸ਼ ਦੀ ਸੰਸਦ 'ਚ ਪਹੁੰਚ ਜਾਣਾ। ਪਰ ਉਹ ਧਿਰ ਸਾਡੀ ਨਹੀਂ ਸੀਗੀ, ਉਹ ਚੈਂਪੀਅਨ ਅਸੀਂ ਬਣ ਜਾਣਾ ਸੀ, ਪਰ ਜਿਹੜੀ ਮੇਰੀ ਸਥਿਤੀ ਹੋਣੀ ਸੀ ਉਹ ਲੋਕਾਂ ਦੇ ਖਿਲਾਫ ਹੋਣੀ ਸੀ। ਇਸ ਕਰਕੇ ਅਸੀਂ ਸੋਚਿਆ ਵੀ ਉਹ ਕੋਈ ਕੰਮ ਨਹੀਂ ਕਰਨਾ, ਉਸ ਫਾਇਦੇ ਵੱਲ ਕਿਤੇ ਨਹੀਂ ਭੱਜਣਾ ਜਿਹ 'ਚ ਮੇਰਾ ਤਾਂ ਫਾਇਦਾ ਹੋ ਜਾਵੇ ਤੇ ਬਹੁ ਗਿਣਤੀ ਲੋਕਾਂ ਦਾ ਨੁਕਸਾਨ ਹੋ ਜਾਵੇ। ਇਸ ਕਰਕੇ ਨਿੱਜ ਫਾਇਦੇ 'ਚ ਨਹੀਂ ਤੁਰੇ। ਜੇ ਤੁਰੇ ਆ ਤੇ ਲੋਕਾਂ ਨੂੰ ਸਮਰਪਿਤ ਹੋ ਕੇ ਤੁਰੇ ਆ। ਜੇ ਪਹਿਲਾਂ ਵੀ ਦੇਖੋ, ਚਲੋ ਹੁਣ ਤਾਂ ਆਪਾਂ ਜਿੱਤਣਾ ਆ, ਜਦੋਂ ਨੌਕਰੀ ਮਿਲੀ ਸੀ ਉਦੋਂ ਵੀ ਤਾਂ ਅਫਸਰ ਸੀਗੇ, ਉਹ ਛੱਡ ਕੇ ਵੀ ਤਾਂ ਇੱਦਾਂ ਦਾ ਸੁਭਾਅ ਰੱਖਿਆ। ਜਦੋਂ ਅਖਬਾਰ ਦੇ ਪੱਤਰਕਾਰ ਸੀ, ਯੂਨੀਵਰਸਿਟੀ ਤੋਂ ਮੈਂ ਪੜ੍ਹ ਕੇ ਆਇਆ ਸੀ, ਤੇ ਉਦੋਂ ਵੀ ਤਾਂ ਅਸੀਂ ਇੱਦਾਂ ਹੀ ਆਮ ਜਿਹੇ ਬਣ ਕੇ ਗਲੀਆਂ 'ਚ ਤੁਰੇ ਹਾਂ, ਘਰ ਘਰ ਤੁਰੇ ਹੈਗੇ ਆ। ਇਸ ਕਰਕੇ ਇਹ ਕੋਈ ਹਾਲਾਤਾਂ ਦੇ ਹਿਸਾਬ ਨਾਲ ਨਹੀਂ ਬਦਲਣਾ ਹੁੰਦਾ। ਸੁਭਾਵਿਕ ਤੌਰ 'ਤੇ ਅਸੀਂ ਪਹਿਲਾਂ ਵੀ ਇੱਦਾਂ ਦੇ ਰਹੇ, ਹੁਣ ਵੀ, ਔਰ ਲਗਾਤਾਰ ਆਪਣੇ ਆਪ ਨੂੰ ਇੱਦਾਂ ਸੁਧਾਰਿਆ ਵੀ ਅਸੀਂ ਹੋਰ ਵਧੀਆ ਕੰਮ ਆ ਸਕੇ। ਵੀ ਜਿੰਨਾ ਅਸੀਂ ਅੱਗੇ ਵਧੇ ਹਾਂ, ਉਨਾ ਅਸੀਂ ਲਗਾਤਾਰ ਆਪਣੇ ਅੰਦਰ ਸਵੈ ਪੜਚੋਲ ਕੀਤੀ। ਲਗਾਤਾਰ ਇੱਕ ਅੰਦਰ ਹੀ ਬੰਦੇ ਦੇ ਯੁੱਧ ਚੱਲਦਾ ਹੁੰਦਾ ਵੀ ਲਗਾਤਾਰ ਆਪਣੇ ਅੰਦਰ ਸਵੈ ਪੜਚੋਲ ਕੀਤੀ ਵੀ ਕਿੰਨਾ ਕੁ ਅਸੀਂ ਆਪਣੇ ਆਪ ਨੂੰ ਸੁਧਾਰੀਏ ਜੇ ਤਾਂ ਕਿ ਅਸੀਂ ਲੋਕਾਂ ਦੇ ਵੱਧ ਕੰਮ ਆ ਸਕੀਏ, ਲੋੜਵੰਦ ਲੋਕਾਂ ਦੇ ਵੱਧ ਕੰਮ ਆ ਸਕੀਏ। ਇਸ ਕਰਕੇ ਮੇਰਾ ਤੁਹਾਡੇ ਸਾਰੇ ਸਾਥੀਆਂ ਸਾਹਮਣੇ, ਬਾਕੀ ਪਾਰਟੀਆਂ ਕੀ ਕਰਦੀਆਂ ਸਾਰੇ ਤੁਸੀਂ ਜਾਣਦੇ ਆ, ਤੇ ਮੈਂ ਆਪਣੇ ਵੱਲੋਂ ਤੁਹਾਨੂੰ ਇਹ ਭਰੋਸਾ ਦਿਵਾਉਂਦਾ ਵੀ ਤੁਸੀਂ ਬਹੁਤ ਸਤਿਕਾਰਤ ਮੈਂਬਰ ਆ ਤੇ ਅਸੀਂ ਤੁਹਾਨੂੰ ਦੇਖ ਦੇਖ ਕੇ ਅਸੀਂ ਸਿੱਖੇ ਆ, ਤੁਹਾਨੂੰ ਦੇਖ ਦੇਖ ਕੇ ਅਸੀਂ ਇੱਥੇ ਤੱਕ ਆਏ ਆ। ਇਸ ਕਰਕੇ ਹਮੇਸ਼ਾ ਕੋਸ਼ਿਸ਼ ਰਹੂੰਗੀ ਵੀ ਨਿਮ ਕੇ ਤੁਰੀਏ ਤੇ ਸਮਾਜ ਦੀ ਬਿਹਤਰੀ ਲਈ ਜੋ ਵੀ ਅਸੀਂ ਆਪਣੀ ਜ਼ਿੰਦਗੀ 'ਚ ਵੱਧ ਤੋਂ ਵੱਧ ਕਰ ਸਕਦੇ ਹਾਂ, ਉਹ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਇੰਨੀਆਂ ਬੇਨਤੀਆਂ ਨਾਲ ਤੁਸੀਂ ਇੱਥੇ ਇੰਨਾ ਲੰਬਾ ਸਮਾਂ 4 ਘੰਟੇ ਇੰਤਜ਼ਾਰ ਕੀਤਾ ਸਾਡੇ ਲਈ, ਉਹਦੇ ਲਈ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Valmiki ਸ਼ਕਤੀ ਅਮਰ ਰਹੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ
ਜਿੰਦਾਬਾਦ। ਪਰਮ ਸਤਿਕਾਰਯੋਗ ਸਾਥੀਓ, ਆਪਾਂ ਗੁਰਮੇਲ ਚੁੰਬਰ ਜੀ ਦਾ ਧੰਨਵਾਦੀ ਆ, ਸ਼ੇਰਪੁਰੀ ਸਾਹਿਬ ਦੇ ਧੰਨਵਾਦੀ ਆ ਕਿ ਜਿਹੜਾ ਬਲਵਿੰਦਰ ਕੁਮਾਰ ਜੀ ਨੂੰ ਸਾਡੇ ਵਿੱਚ ਲੈ ਕੇ ਆਏ ਆ।
ਚਲੇ ਜਾਣਾ, ਉਹ ਮੀਟਿੰਗ
ਬਲਵਿੰਦਰ ਕੁਮਾਰ ਜੀ, ਮੈਂ ਇਸ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦਾ, ਸਾਡੇ ਸਾਰੇ Valmiki ਸਮਾਜ ਦੀ ਇਹ ਪ੍ਰਣ ਕੀਤਾ ਹੋਇਆ ਕਿ ਬਲਵਿੰਦਰ ਜੀ ਨੂੰ ਚਾਨੀਆਂ ਚੋਂ ਰਿਸ਼ਤੇਦਾਰ ਭੈਣ ਭਰਾ Valmiki ਸਮਾਜ 'ਚ ਜਿੱਥੇ ਵੀ ਕੋਈ ਰਿਸ਼ਤੇਦਾਰੀਆਂ, ਅਸੀਂ ਸਾਰਿਆਂ ਨੂੰ ਇਹ ਕਿਹਾ ਆ ਕਿ ਬਲਵਿੰਦਰ ਕੁਮਾਰ ਜੀ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ। ਇੰਨਾ ਕੁਛ ਕਹਿੰਦਾ ਹੋਇਆ ਮੈਂ ਰਜਾ ਚਾਹੁੰਦਾ। Valmiki ਸ਼ਕਤੀ ਅਮਰ ਰਹੇ, Valmiki ਸ਼ਕਤੀ।
ਅਮਰ ਰਹੇ। ਸੁੰਬਰ ਸਾਹਿਬ ਜੀ, ਤੁਹਾਡੇ ਨਾਲ ਵਾਅਦਾ, Valmiki ਸਮਾਜ ਤੁਹਾਡੇ ਨਾਲ ਮਗਰ ਨਹੀਂ, ਮੋਹਰੇ ਖੜਾ ਹੋਊਗਾ। ਜੈ ਭੀਮ,
ਜੈ ਭਾਰਤ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ।
ਲਾਓ ਲਾਓ ਨਿਆਣੇ, ਪਰੇ ਹੋ ਜਾ ਮੂਹਰੇ।
ਫੋਟੋ ਕਰਾ ਲਓ ਜਿਹੜੀ ਪੁਰਾਣੀ।
ਸਾਥੇ pind Chania ਤੋਂ ਲਾਈਵ ਤਸਵੀਰਾਂ ਆ। ਖੜ ਜਾ, ਖੜ ਜਾ, ਨਾਲ ਹੱਥ ਮਿਲਾਓ। ਮਿਲੋ ਜੀ, ਮਿਲੋ।
ਬੜੇ ਚਿਰ ਦੀ ਬੈਠੀ ਆ।
ਭਾਜੀ, ਇਹ ਆਪਣੇ ਫਾਦਰ ਸਾਹਿਬ ਆ, ਭਰਾ ਆ।
ਜਦੋਂ ਮਰਜ਼ੀ ਤੁਹਾਡਾ ਕਿਹੜਾ ਗੱਲ ਆ?
ਆ ਬੱਚੇ ਆਪਣੇ। ਤੁਹਾਡਾ ਵੀ ਪਿੰਡ ਇਹੀ ਆ? ਨਹੀਂ ਨਹੀਂ, ਨਾਲ ਹੀ ਆ, ਆ ਨਾਲ ਗੁੜੇ ਲਾੜੀ ਕਢਾਉਣੇ ਗੇੜੀ ਕਿਸੇ ਦਾ।
ਕਰਾ ਲਓ ਫੋਟੋ ਜਾਂ ਕਰਾਣੀ ਹੈ, ਕਰਾ ਲਓ।
ਫੋਟੋ ਨਹੀਂ, ਮੈਂ ਲਾਈਵ ਪਾਇਆ ਹੋਇਆ, ਫੋਟੋ ਖਿੱਚ ਨਹੀਂ ਲੈ, ਫੋਟੋ ਖਿੱਚ।
ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ। ਕਰਾਓ, ਕਰਾਓ ਯਾਰ, ਕਰਾਓ। ਭਾਜੀ, ਭਾਈ Valmiki ਸਮਾਜ ਦੇ ਸਾਥੀਓ, ਆਓ ਆਈ ਇੱਧਰ। ਬਲਵਿੰਦਰ ਕੁਮਾਰ।
ਅਜੇ ਖਿੱਚ ਦਵਾਂ ਮੈਂ? ਲੈ ਮੈਨੂੰ ਫੜਾ, ਮੈਂ ਖਿੱਚਦਾ।
ਆਓ ਇੱਧਰ ਬਾਬਾ ਜੀ, ਅੰਦਰ ਥੋੜਾ ਅੱਗੇ ਨੂੰ ਆਓ, ਥੋੜਾ ਲਾਈਟ ਚ ਹੋ ਜਾਓ, ਅੱਗੇ ਆਓ।
ਹਨੇਰਾ ਹੁੰਦਾ ਨਾ।